ਅਸੀਂ ਕਿੱਥੇ ਬਣਾ ਲਏ ਜੀ ਬੰਬ?
ਰੋੜੇ ਥੋੜਾ ਸਾਡੇ।
ਨਹੀਂ, ਗੋਲੀਆਂ ਦਾ
ਹੋਰ ਸਾਡੇ ਕੋਲ ਹੈ ਕੀ?
ਕਿੱਥੇ ਬਣਾ ਲਏ?
ਸਾਡੇ ਬੰਦੇ ਬਾਂਹ
ਤੁਸੀਂ ਉੱਥੇ ਬੰਬ ਨਹੀਂ ਮਾਰੇ? ਉੱਥੇ ਅਥਰੂ ਗੈਸ ਦਾ ਬਦਲਾ ਲਾਉਣੇ ਤੁਸੀਂ।
ਅਸੀਂ ਬੰਬ ਨਹੀਂ ਬਣਾਏ ਹੈਗੇ। ਅਸੀਂ ਬੰਬ ਕਿੱਥੋਂ ਬਣਾ ਲਏ?
ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ।
ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ 20 ਮਿੰਟ, ਸਾਡੀ ਟਰਾਲੀ ਤੇ ਛੱਡ ਦਿਓ, ਜੇ ਭੜਨਾ ਭੇੜ ਲਿਓ।
ਚੱਲ ਲੈ ਜਾ।
ਕੋਈ ਨਹੀਂ, ਆਪਾਂ ਰੋੜੇ ਲਾ ਕੇ ਦੇ ਦੇਣੇ ਟਰਾਲੀ।
ਰੋੜੇ ਲਾ ਕੇ ਦਿਆਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਕੰਧ ਪੱਟ ਲਾਂਗੇ।
ਨਾ, ਐ ਨਹੀਂ ਪੱਟ ਲੇਗਾ, ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਉਹਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਂਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਮੈਨੂੰ ਪਤਾ ਪੰਗਾ ਲਿਆ, 10 ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਬਾਂਹ ਭੰਨੀ। ਕਿੱਥੋਂ ਆ ਲਿਆ? ਟੇਢੀ ਕਰਕੇ ਲਾਈ ਸੀ।
10 ਬੰਦਿਆਂ ਨੇ ਪੰਗਾ ਲੈ ਲਿਆ ਤੁਹਾਡੇ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਂਦੇ ਆ ਤਾਂ ਦੱਸੋ, ਕਿੱਥੇ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ, ਉਰੇ ਨਹੀਂ ਹੁੰਦੇ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ
ਰੋੜੇ ਆ ਵੀ
ਗੱਲ ਸੁਣੋ, ਅਸੀਂ ਕਿਸੇ ਦਾ ਰਾਹ ਨਹੀਂ ਰੋਕਿਆ। ਜਦੋਂ ਤੁਸੀਂ ਸਵੇਰ ਦੇ ਕਿਸੇ ਦਾ ਰੋਕਿਆ ਰਾਹ?
ਅਸੀਂ ਰੋਕਿਆ।
ਇਹਨੇ ਰੋਕਿਆ, ਟੇਢੀ ਟਰਾਲੀ ਲਾ ਕੇ ਰੋਕਿਆ ਇੱਥੇ, ਟੇਢੀ ਟਰਾਲੀ
ਜੇ ਡਰਦੇ ਆ ਪਿੰਡ ਚ ਵੀ ਆ ਕੇ ਧਾਰ ਨਾਲ।
ਆਏ ਨਾ ਫਿਰ ਪ੍ਰਧਾਨ ਮੁੱਕਰ ਜਾਣਾ।
ਗੱਲ ਡੇਗੀ ਸਾਡੇ ਕੋਲ।
ਵੇਚੀ ਜੀ, ਗੱਡੀ ਚੜਿਆ ਕਿਤੇ ਕਿਹਨੇ ਮੈਂ ਵੇਚੀ ਜੀ।
ਇੱਕ ਮਿੰਟ ਸੁਣੀ ਅਸੀਂ ਕਿੰਨੀ ਮਾੜੀ ਮੇਰੀ ਸੁਣ ਲਓ, ਮੇਰੀ ਸੁਣ ਲਓ। ਦੇਖੋ, ਜਿਹੜੇ ਅਸੀਂ ਤੇ ਜਿਹੜੇ ਸਾਡੇ ਬੰਦੇ ਇੱਥੇ ਸੀਗੇ, ਉਹਨਾਂ ਦਾ ਸਾਨੂੰ ਫੋਨ ਗਿਆ, ਮੈਂ ਤੁਹਾਨੂੰ ਰਿਕਾਰਡਿੰਗਾਂ ਮੈਂ ਕੱਢ ਕੇ ਸੁਣਾ ਦਿੰਦਾ। ਉਹ ਕਹਿੰਦਾ ਵੀ ਚਾਰ ਸਵੇਰੇ ਪੁਲਿਸ ਨੇ ਘੇਰ ਲਏ, ਫਿਰ ਉਹਦਾ ਫੋਨ ਨਾਲ ਹੀ ਤੁਰਤ ਗਿਆ ਵੀ ਖਿੱਚ ਧੂਹ ਸ਼ੁਰੂ ਹੋ ਗਈ। ਮੈਂ ਖਿੱਚ ਧੂਹ ਤੋਂ ਬਾਅਦ ਕਹਿੰਦਾ ਵੀ ਕੇਰਾਂ ਹਟ ਗਏ, ਅਸੀਂ ਉਦੋਂ ਤੁਰੇ ਨਹੀਂ। ਜਦੋਂ ਲਾਠੀਚਾਰਜ ਹੋ ਗਿਆ, ਅਸੀਂ ਫੇਰ ਕਹੇ ਵੀ ਆ ਜਾਓ ਭਾਈ, ਅਸੀਂ ਫੇਰ ਤੁਰੇ।
ਮੈਂ ਤਾਂ ਅਸੀਂ ਤਾਂ ਆਉਂਦੇ ਪਿੱਛੇ ਪਏ ਆ।
ਹੁਣ ਜੇ ਤੁਸੀਂ ਇੰਨੇ ਕੁ ਬੰਦੇ ਨੂੰ ਐਂ ਕੁੱਟ ਕੇ ਯਾਰ
ਗੱਲ ਸੁਣੋ।
ਸਾਨੂੰ ਐਂ ਡਰਾ ਲੋਗੇ ਯਾਰ?
ਗੱਲ ਸੁਣੋ।
ਜਿਹੜਾ ਬੰਦਾ ਮਰਨ ਲਈ ਤਿਆਰ ਹੋ ਗਏ, ਉਹਨਾਂ ਨੂੰ ਕੌਣ ਡਰਾਊਗਾ?
ਤੁਹਾਡਾ ਕਿਸੇ ਦਾ ਰਸਤਾ ਰੋਕਿਆ? ਟਰਾਲੀ ਟੇਢੀ ਲਾਉਂਦਾ ਤਾਂ ਕੋਈ ਮਤਲਬ ਨਹੀਂ। ਇਹਨੇ ਗੁਲਾਬ ਸਿਆਣਾ ਬਿਆਣਾ ਬੰਦਾ ਕਿ ਅਸੀਂ ਤਾਂ ਨਹੀਂ ਰੋਕਿਆ।
ਅੱਜ ਤਾਂ ਤੁਸੀਂ ਰੋਕਿਆ, ਅਸੀਂ ਰੋਕ ਗਏ।
ਤੁਸੀਂ ਲੰਘਣਾ ਤਾਂ ਕਰਾਈਏ ਬਸ।
ਅਸੀਂ ਤਾਂ ਰਸਤਾ ਰੋਕਿਆ ਜੀ, ਲੰਘਣਾ ਲੰਘ ਜਾਓ।
ਲੰਘ ਜਾਓ, ਅਸੀਂ ਉਹਨੂੰ ਕਹਿੰਦੇ ਲੰਘ ਜਾਓ। ਜੇ ਤੁਹਾਨੂੰ ਲੰਘ ਜਾਓ ਤੁਸੀਂ, ਮੋੜੋ, ਆਪਦੀ ਫੋਰਸ ਲਿਜਾਓ, ਮੁੜ ਕੇ ਬੈਠ ਕੇ ਗੱਲ ਕਰ ਲਓ ਜੇ ਕੋਈ ਨਿਬੇੜਨੀ
ਟਰਾਲੀ ਟੇਢੀ ਲਾਈ ਹੋਈ ਸੀ।
ਆਪਾਂ ਥੋੜੀ ਏਡੀਸੀ ਸਾਹਿਬ।
ਤਾਕਤ ਤੁਸੀਂ ਵਾਧੂ ਹੋ।
ਇੱਕ ਮਿੰਟ ਜੀ।
ਕੋਈ ਰੌਲਾ ਨਹੀਂ, ਤੁਹਾਡਾ ਮੁਕਾਬਲਾ ਨਹੀਂ ਅਸੀਂ ਕਰ ਸਕਦੇ, ਵਾਧੂ ਹੋ ਤੁਸੀਂ ਤਾਕਤ।